ਓਹੋ, ਵਾਹ ਵਾਹ, ਬੱਲੇ ਬੱਲੇ, ਆਏ ਹਾਏ। ਪੂਰਾ ਗਿੱਲੇ ਹੋ ਗਿਆ। ਕੀ ਹਾਲ ਚਾਲ ਹੈ ਮੇਰੇ ਯਾਰ? ਮੈਂ ਹਾਂ ਤੁਹਾਡਾ ਆਪਣਾ ਰਣਵੀਰ ਚੌਹਾਨ ਤੇ MV Rony vlog channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਲੈ ਕੇ ਚੱਲਾਂ ਪੰਜਾਬ ਦੇ ਪਿੰਡਾਂ ਦੀ ਖੂਬਸੂਰਤੀ ਦਿਖਾਉਣ। ਤੇ ਪੰਜਾਬ ਦੀ ਪਿੰਡਾਂ ਦੀ ਖੂਬਸੂਰਤੀ ਦਿਖਾਉਣ ਲਈ ਮੈਂ ਤੁਹਾਨੂੰ ਅੱਜ ਲੈ ਕੇ ਚੱਲਾਂ ਪੰਜਾਬ ਦੇ ਇੱਕ ਪਿੰਡ ਆਲਮਗੀਰ ਪਿੰਡ ਵਿੱਚ। ਇਸ ਪਿੰਡ ਵਿੱਚ ਇੱਕ ਗੁਰੂ ਘਰ ਵੀ ਹੈ ਜੋ ਕਿ ਬਹੁਤ ਇਤਿਹਾਸਿਕ ਗੁਰੂ ਘਰ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਉਸ ਗੁਰੂ ਘਰ ਦੇ ਵੀ ਦਰਸ਼ਨ ਕਰਵਾਵਾਂ। ਤੇ ਚਲੋ ਬਿਨਾਂ ਟਾਈਮ ਵੇਸਟ ਕਰਦੇ ਹੋਏ ਚੱਲਦੇ ਹਾਂ ਆਲਮਗੀਰ ਪਿੰਡ। ਤੇ ਅੱਜ ਮੇਰੇ ਨਾਲ ਮੇਰੇ ਵਲੌਗ ਵਿੱਚ ਸ਼ਾਮਲ ਹੋਣ ਮੇਰੇ ਦੋ ਯਾਰ ਜਾ ਰਹੇ ਨੇ, ਰਿੱਕੀ ਤੇ ਮਨੀਸ਼। ਮੈਂ ਦੱਸ ਦਿਆਂ, ਅੱਗੇ ਵਾਲੇ ਦਾ ਨਾਮ ਰਿੱਕੀ ਹੈ ਤੇ ਵਿਚਕਾਰ ਵਾਲੇ ਦਾ ਨਾਮ ਮਨੀਸ਼ ਹੈ ਤੇ ਪਿੱਛੇ ਵਾਲੇ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਪੰਜਾਬ ਦੀ ਇਸ ਕਹਿਰ ਦੀ ਠੰਡ ਵਿੱਚ ਅਸੀਂ ਨਿਕਲ ਪਏ ਹਾਂ ਜੀ ਆਲਮਗੀਰ ਪਿੰਡ ਵੱਲ ਨੂੰ। ਤੇ ਆਸ ਕਰਦੇ ਹਾਂ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋਗੇ, ਤੁਹਾਨੂੰ ਵੀਡੀਓ ਬਹੁਤ ਪਸੰਦ ਆਏਗੀ, ਤੁਹਾਨੂੰ ਸਾਡੇ ਤਿੰਨਾਂ ਦੀ ਮਿਹਨਤ ਵੀ ਬਹੁਤ ਪਸੰਦ ਆਏਗੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਵੀਡੀਓ ਤੇ ਬਣੇ ਰਹੋ, ਤੁਹਾਨੂੰ ਅੱਗੇ ਵੀਡੀਓ 'ਚ ਹੋਰ ਵੀ ਇੰਟਰਸਟਿੰਗ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਤਿੰਨਾਂ ਯਾਰਾਂ ਦੀਆਂ। ਤਕਰੀਬਨ ਅੱਧੇ ਕੁ ਘੰਟੇ 'ਚ ਅਸੀਂ ਆਲਮਗੀਰ ਪਿੰਡ ਦੇ ਦਰਵਾਜ਼ੇ ਤੇ ਪਹੁੰਚ ਗਏ ਹਾਂ। ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਆਲਮਗੀਰ ਪਿੰਡ। ਮਨੀਸ਼ ਤਾਂ ਠਰ ਗਿਆ ਸੀ ਸਟਾਰਟਿੰਗ 'ਚ ਹੀ, ਇਹਦਾ ਪਤਾ ਨਹੀਂ ਅੱਗੇ ਜਾ ਕੇ ਕੀ ਹਾਲ ਹੋਣਾ। ਬਾਕੀ ਆਪਾਂ ਲੈਨੇ ਹਾਂ ਆਨੰਦ, ਇਹਨੂੰ ਠਰਨ ਦਿਓ, ਇਹਦਾ ਇਹੀ ਕੰਮ ਆ ਠੰਡ 'ਚ। ਤੇ ਇੱਥੋਂ ਸ਼ੁਰੂ ਹੁੰਦੀਆਂ ਜੀ ਪੰਜਾਬ ਦੀਆਂ ਸੋਹਣੀਆਂ ਤੇ ਸ਼ਾਂਤ ਗਲੀਆਂ, ਬਿਨਾਂ ਭੀੜ ਭੜੱਕੇ ਦੀਆਂ, ਜੋ ਅਸੀਂ ਸ਼ਹਿਰ 'ਚ ਲੱਭਦੇ ਹਾਂ ਪਰ ਸਾਨੂੰ ਮਿਲਦੀਆਂ ਨਹੀਂ। ਦੇਖੋ ਕੋਈ ਟਾਵਾਂ ਟਾਵਾਂ ਬੰਦਾ ਹੀ ਪਿੰਡ ਦੀਆਂ ਗਲੀਆਂ 'ਚ ਲੰਘ ਰਿਹਾ। ਇਹਨੂੰ ਕਹਿੰਦੇ ਆ ਪਿੰਡ ਦੀ ਸ਼ਾਂਤੀ। ਇਸੇ ਲਈ ਲੋਕੀ ਪਿੰਡ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਰਾਏ ਦਿਓ ਕਿ ਤੁਹਾਨੂੰ ਪਿੰਡ ਪਸੰਦ ਆ ਜਾਂ ਸ਼ਹਿਰ। ਮੈਨੂੰ ਤਾਂ ਪਿੰਡ ਪਸੰਦ ਹੈ। ਤੇ ਲਓ ਜੀ, ਇਹ ਹੈ ਪੰਜਾਬ ਦੀ ਉਹ ਖੂਬਸੂਰਤੀ ਜੋ ਦਿਖਾਉਣ ਮੈਂ ਤੁਹਾਨੂੰ ਅੱਜ ਇੱਥੇ ਲੈ ਕੇ ਆਇਆ। ਕੁਦਰਤ ਨੇ ਤਾਂ ਸੱਚੀ ਉਹ ਪਿੰਡਾਂ ਵਾਲਿਆਂ ਨੂੰ ਨਾ ਬਖਸ਼ੀ ਦਿੱਤੀ ਹੋਈ ਹੈ। ਦੇਖੋ ਕਿੱਡੀ ਖੂਬਸੂਰਤ ਪਿੰਡ ਦੀ ਫਿਰਨੀ ਦੇ ਬਿਲਕੁਲ ਨਾਲ ਹੀ ਸੂਆ ਹੈ। ਗਰਮੀਆਂ ਸ਼ਾਇਦ ਬੱਚੇ ਇੱਥੇ ਨਹਾਉਂਦੇ ਵੀ ਹੋਣਗੇ। ਹੁਣ ਤਾਂ ਚਲੋ ਠੰਡ ਆ, ਠੰਡ 'ਚ ਤਾਂ ਚਲੋ ਕਿਹਨੇ ਨਹਾਉਣਾ, ਪਰ ਮੈਂ ਸੱਚੀ ਉਹ ਕਹਿੰਦਾ ਗਰਮੀਆਂ 'ਚ ਤਾਂ ਬੱਚੇ ਇੱਥੇ ਮੈਂ ਕਹਿੰਦਾ ਵੱਟ ਹੀ ਕੱਢ ਦਿੰਦੇ ਹੋਣੇ ਇਹ ਜਗ੍ਹਾ ਦਾ।
ਉਹ ਮਨੀਸ਼।
ਅਤੇ ਆਹ ਦੇਖੋ, ਤੁਸੀਂ ਅਕਸਰ ਬਾਲੀਵੁੱਡ ਦੀਆਂ ਫਿਲਮਾਂ ਵਿੱਚ ਇਹ ਫੁੱਲਾਂ ਵਾਲੇ ਖੇਤ ਤਾਂ ਜ਼ਰੂਰ ਦੇਖੇ ਹੋਣਗੇ। ਇਹ ਨੇ ਸਰ੍ਹੋਂ ਦੇ ਫੁੱਲਾਂ ਵਾਲੇ ਖੇਤ। ਦੇਖੋ ਕਿਆ ਖੂਬਸੂਰਤੀ ਹੈ ਖੇਤਾਂ ਦੀ। ਦੇਖੋ ਫਿਰਨੀ ਹੈ ਵਿੱਚ ਲੰਘਦੀ ਨਿੱਕੀ ਜਿਹੀ ਫਿਰਨੀ, ਦੋਨੋਂ ਪਾਸੇ ਖੇਤ ਹੀ ਖੇਤ ਨੇ। ਕਿਆ ਨਜ਼ਾਰੇ ਆ ਜੀ। ਤੇ ਇੱਥੇ ਹੁਣ ਸਾਡੀ ਸ਼ੁਰੂ ਹੋ ਗਈ ਆ ਮਸਤੀ।
ਓ ਵਾਹ ਵਾਹ, ਬੱਲੇ ਬੱਲੇ, ਆਏ ਹਾਏ।
ਡਿੱਗ ਨਾ ਜਾਈਏ ਲੁੱਡੀਆਂ ਪਾਉਂਦੇ।
ਰਿੱਕੀ ਨੂੰ ਤਾਂ ਇਹ ਖੇਤ ਦੇਖ ਕੇ DDLJ movie ਦੀ ਵੀ ਯਾਦ ਆ ਗਈ ਤੇ ਅਗਲੇ ਨੇ ਬਣ ਗਿਆ ਜੀ ਸ਼ਾਹਰੁਖ ਖਾਨ ਤੇ ਮਾਰਨ ਲੱਗ ਗਿਆ ਸ਼ਾਹਰੁਖ ਖਾਨ ਵਾਲੇ ਪੋਜ। ਹੁਣ ਜੋ ਤਸਵੀਰ ਤਾਂ ਸ਼ਾਹਰੁਖ ਖਾਨ ਵਾਲੀ ਹੀ ਆਈ ਹੈ, ਬਾਕੀ ਦੱਸਿਓ ਤੁਸੀਂ ਵਧੀਆ ਲੱਗੀ ਕਿ ਨਹੀਂ ਤੁਹਾਨੂੰ। ਤੇ ਹੁਣ ਥੋੜ੍ਹਾ ਜਿਹਾ ਅੱਗੇ ਜਾ ਕੇ ਨਾ ਅਸੀਂ ਦੇਖਿਆ ਜੀ ਪਰਾਲੀ ਦਾ ਇੱਕ ਢੇਰ ਲੱਗਾ ਹੋਇਆ। ਹੁਣ ਅਸੀਂ ਇਹਦੇ ਨਾਲ ਜਾ ਕੇ ਫੋਟੋ ਖਿੱਚਾਂਗੇ, ਕਿਉਂਕਿ ਇਹ ਵੀ ਪਰਾਲੀ ਦੇ ਢੇਰਾਂ ਨਾਲ ਵੀ ਅਸੀਂ ਦੇਖਦੇ ਹਾਂ ਕਾਫੀ ਬੰਦੇ ਫੋਟੋ ਖਿਚਾਉਂਦੇ ਆ ਤੇ ਦੇਖਦੇ ਹਾਂ ਕਿੱਦਾਂ ਦੀਆਂ ਆਉਂਦੀਆਂ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਫੋਟੋਆਂ ਕਿੱਦਾਂ ਲੱਗੀਆਂ। ਤੇ ਜੀ ਇਹ ਜੋ ਤਸਵੀਰਾਂ ਹੁੰਦੀਆਂ ਨੇ ਇਹੀ ਯਾਦਗਾਰੀ ਹੁੰਦੀਆਂ ਨੇ, ਇਸੇ ਕਰਕੇ ਬੰਦਾ ਜਿੱਥੇ ਵੀ ਜਾਵੇ ਨਾ ਆਪਣੀਆਂ ਤਸਵੀਰਾਂ ਜ਼ਰੂਰ ਖਿੱਚੇ, ਕਿਉਂਕਿ ਇਹੀ ਨਾਲ ਰਹਿੰਦੀਆਂ ਹਮੇਸ਼ਾ। ਅਸੀਂ ਤਾਂ ਫੋਟੋਆਂ ਖਿੱਚ ਲਈਆਂ, ਹੁਣ ਇੱਕ ਤੀੜ ਨੇ ਸਾਨੂੰ ਉੱਥੋਂ ਭਜਾ ਤਾ, ਕਹਿੰਦੇ ਹੁਣ ਸਾਡੀ ਵਾਰੀ ਹੈ, ਚਲੋ ਜੀ ਨਿਕਲੋ ਇੱਥੋਂ। ਅਸੀਂ ਹੁਣ ਚੱਲੇ ਹਾਂ ਅੱਗੇ ਗੁਰੂ ਘਰ ਸਾਹਿਬ ਨੂੰ। ਤੇ ਆਪਣੀ ਫੋਟੋਗ੍ਰਾਫੀ ਕਰਨ ਤੋਂ ਬਾਅਦ ਹੁਣ ਅਸੀਂ ਆ ਗਏ ਹਾਂ ਜੀ ਗੁਰੂ ਘਰ। ਇਹ ਦੇਖੋ ਜੀ ਗੁਰੂ ਘਰ ਦੀ ਖੂਬਸੂਰਤੀ, ਦੇਖੋ ਨਹਿਰ ਦੇ ਕੰਢੇ ਆ ਜੀ ਗੁਰੂ ਘਰ, ਕਿਆ ਖੂਬਸੂਰਤੀ ਆ ਜੀ ਨਹਿਰ ਦੀ। ਦੇਖੋ ਜੀ ਇਹ ਵਿੱਚ ਕਿੱਦਾਂ ਬਤਖਾਂ ਨਹਾ ਰਹੀਆਂ ਨੇ ਜੀ, ਆਨੰਦ ਲੈ ਰਹੀਆਂ ਜੀ, ਠੰਡ ਦੇ ਵਿੱਚ ਵੀ ਠੰਡੇ ਪਾਣੀ ਦਾ ਆਨੰਦ ਲੈ ਰਹੀਆਂ, ਕੁਦਰਤ ਦਾ ਖੇਲ ਆ ਜੀ ਦੇਖੋ। ਤੇ ਚਲੋ ਚੱਲਦੇ ਹਾਂ ਗੁਰੂ ਘਰ ਦੇ ਅੰਦਰ ਤੇ ਮੱਥਾ ਟੇਕਦੇ ਹਾਂ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਇਸ ਗੁਰੂ ਘਰ ਦੀ ਇੱਕ ਇਤਿਹਾਸਿਕ ਗੱਲ ਸੀ, ਇਸ ਪੇੜ ਦੇ ਨਾਲ ਗੁਰੂ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇਸੇ ਹੀ ਗੁਰਦੁਆਰੇ ਵਿੱਚ ਗੁਰੂ ਸਾਹਿਬ ਨੇ ਬੈਠ ਕੇ ਆਰਾਮ ਕੀਤਾ ਸੀ। ਇਹ ਇਸ ਗੁਰੂ ਘਰ ਦਾ ਇਤਿਹਾਸ ਹੈ। ਤੇ ਇਹ ਗੁਰਦੁਆਰਾ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਹੈ। ਗੁਰੂ ਘਰ ਦੇ ਲੰਗਰ ਘਰ ਵਿੱਚ ਕੋਈ ਵੀ ਨਹੀਂ ਸੀ, ਪਰ ਉਹਨਾਂ ਨੇ ਸਾਨੂੰ ਲੰਗਰ ਛਕਾਇਆ ਜੀ, ਸਾਨੂੰ ਖਾਲੀ ਨਹੀਂ ਜਾਣ ਦਿੱਤਾ। ਬਾਹਰ ਆਉਂਦੇ ਅਸੀਂ ਦੇਖਿਆ ਜੀ ਬਹੁਤ ਧੁੰਦ ਪੈ ਚੁੱਕੀ ਹੈ ਜੀ। ਹੁਣ ਤਾਂ ਅਸਲੀ ਨਜ਼ਾਰਾ, ਅਸਲੀ ਵਲੋਗ ਤਾਂ ਸਾਡਾ ਇੱਥੋਂ ਸ਼ੁਰੂ ਹੋਇਆ ਜੀ। ਹੁਣ ਤੁਸੀਂ ਦੇਖੋ ਇੱਥੋਂ ਵਲੋਗ ਸਾਡਾ। ਮੈਂ ਕਹਿੰਦਾ ਧੁੰਦ ਦਾ ਕਹਿਰ ਆ ਜੀ, ਅਸੀਂ ਕਿਸੇ ਵੀ ਪਾਸੇ ਦੇਖ ਲਈਏ ਧੁੰਦ ਹੀ ਧੁੰਦ ਆ। ਹੁਣ ਅਸੀਂ ਕਰੀਏ ਕੀ ਇੱਥੇ, ਸਾਨੂੰ ਸਮਝ ਨਹੀਂ ਆ ਰਹੀ, ਪਰ ਚਲੋ ਜਾਣਾ ਤਾਂ ਪੈਣਾ ਹੀ ਹੈ ਘਰੇ। ਅੱਗੇ ਪਿੱਛੇ ਕੱਖ ਵੀ ਨਹੀਂ ਦਿਖ ਰਿਹਾ, ਨਜ਼ਾਰੇ ਆ ਜੀ ਪੂਰੇ। ਦੇਖੋ ਜੀ ਸਾਨੂੰ ਨਹਿਰ ਵੀ ਨਹੀਂ ਦਿਖ ਰਹੀ ਹੁਣ, ਬਤਖਾਂ ਹੀ ਦਿਖ ਰਹੀਆਂ, ਨਹਿਰ ਤਾਂ ਦਿਖ ਹੀ ਨਹੀਂ ਰਹੀ। ਇਹ ਨਜ਼ਾਰੇ ਆ ਜੀ ਇੱਥੇ ਹੁਣ। ਚਲੋ ਫਿਰ ਵੀ ਚੱਲਦੇ ਹਾਂ। ਬਹੁਤ ਜ਼ਿਆਦਾ ਧੁੰਦ ਹੋ ਗਈ ਓਏ, ਬਹੁਤ ਜ਼ਿਆਦਾ ਧੁੰਦ ਹੋ ਗਈ, ਬਹੁਤ ਜ਼ਿਆਦਾ ਧੁੰਦ ਹੋ ਗਈ। ਹੁਣ ਚੱਲ ਹੀ ਰਹੀ।
ਇਹ ਚੱਲੇਗੀ।
ਦਿਆਂਗੇ ਇੱਕ।
जंगल में फंस गए हैं बिल्कुल। इस साइड पे नहर है और ओए, थोड़ा पास में चलूं, बाद में कहीं पंगा ना पड़ जाए। यार, कोई गलती हो गई। ओए, थोड़ा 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 रोक के ਸਾਹ ਵੀ ਲੈ ਲਓ। ਓਏ, ਉਸ ਸਾਲੇ ਮਨੀਸ਼ ਮਰ ਨਾ ਜਾਵੇ ਕਿਤੇ। कैसा फील हो रहा है धक्का लगा के? ਚੱਲ ਚੱਲ, ਆ ਰਿਹਾ ਮੈਂ। ਹੈਂ, ਅਬ ਲਾਣਾ ਮਾਰ ਕੇ ਇੱਕ ਕਰੀ। ਸਾਲਾ ਮੈਂ ਵੀ ਧੱਕਾ ਲਾਇਆ ਤੇਰੇ ਤੋਂ ਪਹਿਲੇ।
ਮੈਂ ਬਹੁਤ ਜ਼ਿਆਦਾ ਲਾਇਆ।
ਅੱਛਾ, ਚੱਲ ਯਾਰ ਰਿੰਕੂ। ਵਾਹਿਗੁਰੂ। ਬਸ ਤੂੰ ਸਾਈਡ ਤੇ ਰੱਖ, ਲੈਫਟ ਸਾਈਡ ਤੇ। ਅੱਗੋਂ ਗੱਡੀ ਆ ਰਹੀ ਉਹਦੇ ਜਿਵੇਂ। ਯਾਰ, ਇੰਡੀਕੇਟਰ ਵੀ ਨਾ ਚੱਲਿਆ, ਬੰਦਾ ਇੰਡੀਕੇਟਰ ਹੀ ਲਾ ਕੇ ਰੱਖ।
ਯਾਰ, ਕੋਈ ਹੱਲ ਵੀ ਨਹੀਂ ਹੈਗਾ ਇਸ ਟਾਈਮ ਆਪਣੇ ਕੋਲ। ਕੋਈ ਹੱਲ ਨਹੀਂ ਹੈਗਾ ਆਪਣੇ ਕੋਲ।
ਹਾਲ ਤਾਂ ਹਾਈਵੇ ਤੱਕ ਪਹੁੰਚਣਾ ਹੈ।
ਬਾਈਕ ਨਹੀਂ ਹੈਗੀ।
ਸਾਈਡ ਤੇ ਰੱਖੀ, ਠੀਕ ਹੈ, ਅੱਗੋਂ ਟਰੱਕ ਆ ਰਹੀ। ਸਾਈਡ ਤੇ ਆ ਲੈ। ਇਹ ਵੀ ਦਿਨ ਸਾਨੂੰ ਯਾਦ ਰਹੂਗਾ। ਅਸੀਂ ਇੱਕ ਲੈਣੇ ਨਾਲ ਲੈ ਕੇ ਆਏ ਆ।
ਨਹੀਂ, ਤੈਨੂੰ ਕਿਹਾ ਹਾਰਰ ਮੂਵੀ ਵਾਲਾ ਸੀਨ ਦੇਖਣਾ।
ਮੈਂ ਉਹੀ ਕਹਿ ਰਿਹਾ, ਇੱਥੇ ਸਾਨੂੰ ਜੇ ਮੰਨ ਲੈ ਕੋਈ ਭੂਤ ਬੜਾਵਾ ਬੜੂਵਾ ਲੱਭ ਜੇ, ਅਸੀਂ ਤਾਂ ਗਏ ਸਾਲੇ, ਭੱਜਿਆ ਵੀ ਨਹੀਂ ਜਾਣਾ, ਸਾਹ ਚੜ੍ਹ ਗਿਆ। ਉਹ ਤੂੰ ਨਾਲ ਰਹਿ ਓਏ। ਨੀਚੇ ਜਾ ਕੇ ਸਾਲਾ, ਨੀਚੇ ਇੱਧਰ ਨਹਿਰ ਹੀ, ਉਧਰ ਖਾਈ ਆ।
ਨੀਚੇ ਨਹੀਂ, ਉੱਪਰ ਜਾ ਕੇ ਹਾਈਵੇ।
ਉੱਪਰ ਹੀ ਜਾਏਗਾ। ਓਏ ਮਾਲਕ, ਬਹੁਤ ਜ਼ਿਆਦਾ ਧੁੰਦ ਹੈ। ਤੂੰ ਜਿਹੜੀ ਰੋਟੀ ਖਾਣ ਲਈ ਰੋਕਿਆ ਨਾ ਉੱਥੇ, ਅਸੀਂ ਚੰਗੀ ਵੇਲੇ ਚੱਲੇ ਸੀਗੇ। ਚਾਹ ਪੀਣੀ ਇਹਨੇ, ਚਾਹ ਪੀਣੀ।
ਚਾਹ ਪੀਣੀ ਤੁਸੀਂ ਰੁਕੇ।
ਅਸੀਂ ਭਰਾ ਬਾਹਰ ਹੀ ਸੀਗੇ।
ਤੁਸੀਂ ਕਿਹਾ ਚਾਹ ਪੀਣੀ ਹੈ, ਮੈਂ ਤੁਹਾਨੂੰ ਕਿਹਾ ਤੁਸੀਂ ਅੰਦਰ।
ਭਾਈ ਸਾਹਿਬ, ਪੂਰੀ ਹੋਰਰ ਮੂਵੀ ਵਾਲਾ ਸੀਨ ਹੈ ਪੂਰਾ। ਇਹਦਾ ਲੱਗ ਵੀ ਭੂਤ ਰਿਹਾ ਓਏ।
ਉੱਪਰ ਕੈਮਰਾ।
ਓਏ, ਇਹਦਾ ਲੱਗ ਵੀ ਭੂਤ ਰਿਹਾ।
ਉੱਪਰ ਕੈਮਰਾ ਮਾਰ, ਉੱਪਰ।
ਉੱਪਰ ਵਾਲਾ ਵਿਊ ਮੈਨੂੰ ਲੱਗ ਰਿਹਾ ਸਵਰਗਾਂ 'ਚ ਚੱਲ ਰਹੇ ਹਾਂ ਇਸ ਟਾਈਮ। ਸਾਲਾ ਦੋਨਾਂ ਪਾਸੇ ਇੱਧਰ ਖਾਈ ਹੈ, ਜੰਗਲ ਵੀ ਹੈ, ਸਫੇਦਾ ਹੀ ਹੈ।
धुंध का कहर इस तरह हो चुका है कि मतलब सामने पीछे कुछ भी नहीं दिख रहा। भाई इसको साइड करके रोक यार।
ਇਹ ਉੱਥੇ ਸ਼ਮਸ਼ਾਨ ਘਾਟ ਨਹੀਂ ਲੱਗਦਾ?
शमशान घाट ही होना है।
ਦੇਖ ਕੇ ਆਵਾਂ, ਦੇਖ ਕੇ ਆਵਾਂ ਤਾਂ ਇਹ ਤਾਂ ਨਹੀਂ ਦੇਖਿਆ
ਯਾਰ।
ਉਹ ਮੈਂ ਦੇਖਿਆ ਆਇਆ
ਯਾਰ ਭੈਣ ਚੋ।
ਓਏ ਮੈਂ ਸ਼ਮਸ਼ਾਨ ਘਾਟ
ਮਕੈਨਿਕ ਆ ਵੀ ਯਾਰ।
यहाँ पास में है कोई वैसे है? ਕਿਲੋਮੀਟਰ ਇੱਕ ਇੱਕ ਕਿਲੋਮੀਟਰ ਕਹਿ ਰਹੇ ਆ। ਤਾਂ ਚਲੋ, ਉਹ ਪੰਜਾਬ ਦੀ ਧੁੰਦ ਦਾ ਕਹਿਰ ਵੀ ਬਹੁਤ ਜ਼ਿਆਦਾ ਹੈ ਇਸ ਟਾਈਮ। ਬਾਹਰ ਇਹਨੂੰ ਸਾਈਡ ਤੇ ਰੱਖੀ, ਤੂੰ ਰੇੜ ਲਾ ਹੁਣ ਸਾਲਿਆ, ਅਸੀਂ ਦੋਨੋਂ ਵਾਰੀ ਵਾਰੀ ਰੇੜੇ ਨੇ, ਤੂੰ ਵੀ ਰੇੜ ਲਾ ਮਾੜੀ ਜੀ। ਫੜਾ ਯਾਰ, ਇਹ ਆਪੇ ਰੇੜਦਾ ਭੈਣ।
ਫਾਈਨਲੀ ਸਾਨੂੰ ਇੱਕ ਮਕੈਨਿਕ ਲੱਭਿਆ ਜੀ, ਉਹਨੇ ਸਾਡੀ ਬੈਟਰੀ ਦੇਖੀ, ਉਹ ਕਹਿੰਦਾ ਬੈਟਰੀ ਡੈੱਡ ਆ। ਹੁਣ ਅਸੀਂ ਬੈਟਰੀ ਚਾਰਜ ਲਵਾਈ ਹੈ ਅਤੇ ਬੈਟਰੀ ਚਾਰਜ ਲਵਾ ਕੇ ਹੁਣ ਅਸੀਂ ਇੱਥੇ ਬਰਗਰ ਖਾਣ ਲੱਗੇ ਹਾਂ ਜੀ। ਭੁੱਖ ਲੱਗ ਗਈ ਸਕੂਟਰੀ ਧੱਕਾ ਲਾਉਂਦੇ ਲਾਉਂਦੇ। ਹੁਣ ਅਸੀਂ ਬਰਗਰ ਖਾ ਪੀ ਕੇ ਸਕੂਟਰੀ ਨੂੰ ਬੈਟਰੀ ਪਵਾ ਕੇ ਚੱਲਾਂਗੇ ਉੱਥੋਂ।
ਓਏ ਲਿਫਾਫੇ ਦੇ ਵਿੱਚ ਹੀ ਵੜ ਗਈ। ਬੀੜੀਆਂ ਪੀ ਰਿਹਾ।
ਬੈਟਰੀ 'ਚ ਚਾਰਜ ਕਰਵਾ ਕੇ ਅਸੀਂ ਸਕੂਟਰ ਚੱਲ ਪਿਆ ਜੀ। ਹੁਣ ਅਸੀਂ ਚੱਲੇ ਹਾਂ ਘਰ ਵੱਲ ਨੂੰ, ਹੁਣ ਅਸੀਂ ਨਹੀਂ ਕਿਤੇ ਰੁਕਣਾ।
ਉਹ ਘਰੇ ਚੱਲ।
ਚਾਕੂ ਬੈਟਰੀ ਉਹਨੇ ਚਾਰਜ ਕੀਤੀ ਏ।
ਹਾਂ ਹਾਂ ਹਾਂ।
10 ਮਿੰਟ ਕੀਤੇ, 10-15 ਮਿੰਟ।
ਹਾਂ, ਫੁੱਲ ਹੋ ਗਿਆ ਨਹੀਂ?
ਕਿੰਨੀ ਕੁ ਚਾਰਜ ਹੋ ਗਈ? ਨਹੀਂ ਹੋਈ।
ਫੁੱਲ ਹੋ ਜਾਂਦੀ ਹੈ,
ਉਹ ਯਾਰ ਪਤਾ ਕੀ, ਉਹ ਪਾਵਰ ਦਾ ਕਰ ਦਿੰਦੇ ਨਾ।
ਹੋ ਜਾਂਦੀ ਫੁੱਲ ਇੰਨੀ ਜਲਦੀ?
ਫੁੱਲ ਹੋ ਜਾਂਦੀ ਚਾਰਜ।
ਓਏ ਆ ਗਈ ਓਏ।
ਬੰਦ ਹੋ ਗਈ।
ਆਹੋ, ਬੰਦ ਹੋ ਰਹੀ ਹੈ ਓਏ।
ਉਹ ਭੈਣ ਦੀ ਆ ਗਿਆ।
ਲੈ, ਉਹ ਬਿਲਕੁਲ ਬੰਦ ਹੋ ਗਈ ਓਏ।
ਬਹਿ ਜਾ ਓਏ। ਫਿਰ ਦੁਬਾਰਾ ਰੁਕ ਗਈ ਸੀਗੀ, ਹੁਣ ਨਾ ਰੁਕੇ ਮਾਲਕਾ, ਸੱਚੇ ਪਾਤਸ਼ਾਹ ਵਾਹਿਗੁਰੂ, ਖਿੱਚ ਕੇ ਰੱਖਿਆ ਬਸ ਕੰਮ ਹੁੰਦਾ ਸੀ।
ਨਾ ਰੋਕਣ ਦੇ, ਨਾ ਰੋਕਣ ਦੀ ਮਾਲਕ।
ਏ ਵਾਹਿਗੁਰੂ, ਮੂੰਹ ਤਾਂ ਅੱਗੇ ਗਿੱਲੇ ਹੋ ਗਏ ਸਾਡੇ,
ਆਹੋ।
ਬਿਲਕੁਲ ਵੀ ਨੀ ਲੱਭ ਰਿਹਾ ਅੱਗੇ।
ਲਓ ਜੀ, ਸਾਡਾ ਸਕੂਟਰ ਫਿਰ ਬੰਦ ਹੋ ਗਿਆ ਜੀ। ਹੁਣ ਸਾਡੇ 'ਚ ਕੋਈ ਧੱਕਾ ਲਾਉਣ ਜੋਗਾ ਜੋਸ਼ ਨਹੀਂ ਰਿਹਾ ਜੀ। ਹੁਣ ਇਹਨੂੰ ਅਸੀਂ ਟੈਂਪੂ ਦੇ ਵਿੱਚ ਲੱਦ ਲਿਆ ਤੇ ਹੁਣ ਇਹਨੂੰ ਅਸੀਂ ਟੈਂਪੂ 'ਚ ਬਿਠਾ ਕੇ ਨਾਲ ਲੈ ਕੇ ਚੱਲਾਂਗੇ ਆਪਣੇ।
ਨਹੀਂ ਨਹੀਂ, ਮੈਂ ਫੜ ਕੇ ਬਹਿਨੇ ਅੱਗੋਂ। ਮਨੀਸ਼ ਉਹ ਪਰੇ ਬਾਹਰ ਚੱਲ।
ਸਕੂਟਰ ਅਸੀਂ ਆਪਦੇ ਇੱਕ ਮਕੈਨਿਕ ਯਾਰ ਨੂੰ ਦੇ ਦਿੱਤਾ ਅਤੇ ਹੁਣ ਅਸੀਂ ਇੱਥੋਂ ਹੋ ਗਏ ਹਾਂ ਪੈਦਲ। ਅਤੇ ਹੁਣ ਅੱਜ ਦਾ ਇਹ ਸਾਡਾ ਵਲੋਗ ਸੀ ਯਾਰ, ਤੁਸੀਂ ਲਾਈਕ ਜ਼ਰੂਰ ਕਰਿਓ।